पंजाब अते देश दुनिया होर पंजाबी विच क्लिक करो मोगा बसकांड में बेशक समझौता हो चुका है लेकिन अभी भी, भी विवाद खत्म नहीं हुआ है मृत तो बच्ची की दादी हमारे साथ है उनका कहना है कि परिवार की सहमति नहीं थी आ, सरकार के दबाव के चले यह समझौता हुआ है दादी बच्ची की हमारे साथ है माता जी क्या कहेंगे आप क्या समझौता आपकी सहमति से नहीं हुआ बिरे से ਨਾ ਮੈਂ ਨਾ ਮੇਰੇ ਪਰ ਦਮ ਨਾ ਮਨੂ ਨਾ ਕੋਈ ਨਹੀਂ ਬਸ ਸੰਦ ਸਮਝ ਨਹੀਂ ਲੱਗੀ ਵੀ ਉਹ ਪੋਤੀ ਇੱਕਦਮ ਗਵਾਚ ਵੀ ਗਈ ਤੋਂ ਮਿਟ ਵੀ ਗਈ ਇਹ ਕਮਦਾ ਹੁੰਦਾ ਸੀ ਇਧਰੋਂ ਰਾਸਥਾਨ ਦੇ ਵਿੱਚ ਉਹ ਦੱਸਦੇ ਸੀ ਮੌਤ ਦਾ ਤੇ ਜ਼ਿੰਦਗੀ ਦਾ ਸਵਾਲ ਦੱਸਦੇ ਸੀ ਅੱਜ ਉਹ ਜ਼ਿੰਦਗੀ ਦਾ ਸਵਾਲ ਸਾਡੇ ਨਾਲ ਹੋਇਆ ਮੌਤ ਦਾ ਤੇ ਜ਼ਿੰਦਗੀ ਦਾ ਸਵਾਲ ਅੱਜ ਸਾਡੇ ਨਾਲ ਹੋਇਆ ਕਹਿੰਦੀ ਸੀ ਮੈਂ ਮਰੀ ਪਈ ਵੀ ਅਮਰ ਰਹੂੰਗੀ ਪਰ ਉਹ ਮੌਤ ਕਹਿੰਦੀ ਅੱਗ ਕਹਿੰਦੀ ਮੈਂ ਤੈਨੂੰ ਜਮਾ ਮਟਾ ਦੂੰਗੀ जमा मटा दूंगा आज मेरी पोती जमा की मेरे समझौते तो माता जी आ, सरकार और प्रशासन का, तो का कहना है कि परिवार की सहमति से हुआ है पिता के उन्होंने दस्तखत करवाए हैं तो क्या कहेंगे क्या आ, पिता को जो पिता ने समझौता किया है मैं तो बहु ने ना लिया अभी आप क्या चाहते हैं इतना बता दीजिए तो मैं हजे तेन की दसा मेरा दिमाग हिले पे जो अंतिम संस्कार हुआ वो आपकी सहमति से आप उस वक्त वहाँ थे ਜੇ ਜਦੋਂ ਫਿਰ ਸਿਵਲ ਚ ਲੈ ਕੇ ਤੇ ਫਿਰ ਉਹ ਸਹਿਮਤੀ ਹੋਵੇ ਪਰ ਮੈਨਾਂ ਸਹਿਮਤੀ ਹੋਵੇ ਮੈਂ ਉਹ ਬੱਚੇ ਵਿੱਚ ਛਾਂਚ ਨਹੀਂ ਹੁੰਦੇ ਉਹਨਾਂ ਨੇ ਮੈਨੂੰ ਖੇਚ ਕੇ ਦੂਜਨ ਤੱਕ ਮਾਰ ਮਾਰ ਕੇ ਤੇ ਫਿਰ ਮੈਨੂੰ ਉਹ ਬੱਚੀ ਦਾ ਮੂੰਹ ਬਖਾਇਆ ਮਾਰਾ ਜਾਵੀ ਉਹ ਵੀ ਆਏ ਵੇਖਾ ਤੇ ਆਏ ਮੈਨੂੰ ਪਾਸੇ ਕਰ ਯਾਨੀ ਕਿ ਅੰਤਿਮ ਸੰਸਕਾਰ ਪਰਿਵਾਰ ਕੀ ਸਹਿਮਤੀ से ਨਹੀਂ ਜੋ ਪੁਲਿਸ ਪ੍ਰਸ਼ਾਸਨ ਨੇ ਕੀਤਾ ਜਦੋਂ ਫਿਰ ਪੌਸ ਨੇ ਜਾਣਾਇ ਸੀ ਬਤ ਜਦੋਂ ਪੌਸ ਤੇ ਆਥੇ ਜੇ ਨਾ ਜਾਣਾਇ ਸੀ ਇਹ ਤਾਂ ਬੱਚੇ ਦਾ ਉਹਨਾਂ ਦੇ ਅੱਜ ਵੀ ਉਹ ਕਹਿ ਦੇਵੇ ਚਲੋ ਮੈਂ ਅੱਖ ਨਹੀਂ ਲਗਾ ਚਲੋ ਬਾਹਰ ਇਹ ਵਿਚਾਰੇ ਨਿਕਲ ਜਾਣਗੇ ਹੁਣ এবਪੀ ਸਾਂਝਾ ਤੁਹਾਡੇ smartphones ਵਿੱਚ Android users play store ਵਿੱਚ ਅਤੇ Apple users app store ਵਿੱਚ ਜਾ ਕੇ এবਪੀ ਲਾਈਵ ਟਾਈਪ ਕਰੋ এবਪੀ ਦੇ ਆਈਕਨ ਨੂੰ ਸਿਲੈਕਟ ਕਰੋ ਐਪ ਨੂੰ ਇੰਸਟਾਲ ਕਰੋ ਫਿਰ ਇਸ ਐਪ ਵਿੱਚੋਂ এবਪੀ ਨਿਊਜ਼ ਪੰਜਾਬੀ ਨਿਊਜ਼ ਸਿਲੈਕਟ ਕਰੋ ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ-ਪਲ ਦੀਆਂ ਨਿਊਜ਼ ਅਪਡੇਟਸ ਤਾਂ ਹੁਣ ਚਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ AVP Live App ਅਤੇ ਸਿਲੈਕਟ ਕਰੋ AVP News Punjabi